ਇੱਥੇ ਪਹੁੰਚੇ ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਵਰਕਰ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਪਿੰਡ ਦੀ ਜਥੇਬੰਦੀ ਤੇ ਪਿੰਡ ਭੋਖਰਾ ਦੇ ਮੇਰੇ ਆਪਣੇ ਬਜ਼ੁਰਗ ਵੀਰੋ, ਭੈਣੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਖਾਸ ਤੌਰ ਤੇ ਆਪਣੀ ਭੈਣਾਂ ਦਾ, ਜਿਹੜੀ ਬਹੁਤ ਵੱਡੀ ਗਿਣਤੀ ਵਿੱਚ ਤੁਸੀਂ ਸਾਰੇ ਇੱਥੇ ਆਏ ਹੋ। ਆਪਣੇ ਰੁਝੇਵਿਆਂ ਤੋਂ ਸਮਾਂ ਕੱਢ ਕੇ ਮੈਨੂੰ ਆਪਣੀ ਗੱਲ ਰੱਖਣ ਦਾ ਤੁਸੀਂ ਮੌਕਾ ਬਖਸ਼ੇ ਹੋ। ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਆ ਤੁਹਾਨੂੰ ਸਾਰਿਆਂ ਨੂੰ ਜਿੱਥੇ ਮੈਂ ਧੰਨਵਾਦ ਇਸ ਗੱਲ ਦਾ ਵੀ ਕਰਦੀ ਹਾਂ ਕਿ ਜਦੋਂ ਵੀ ਤੁਹਾਡੇ ਕੋਲ ਆਪਾਂ ਆਏ ਹਾਂ, ਤੁਹਾਡੇ ਆਸ਼ੀਰਵਾਦ ਵਾਸਤੇ ਤੁਸੀਂ ਹਮੇਸ਼ਾ ਕਿਰਪਾ ਕੀਤੀ ਹੈ ਤੇ ਪੰਥ ਦੇ ਨਾਲ ਤੁਸੀਂ ਖੜੇ ਹੋ। ਹਮੇਸ਼ਾ ਪੰਥ ਨੂੰ ਆਪਦੇ ਪਿੰਡ ਤੋਂ ਤੁਸੀਂ ਕਾਮਯਾਬੀ ਬਖਸ਼ੀ। ਚਲੋ, ਪਿਛਲੇ 5-7 ਸਾਲਾਂ 'ਚ ਇਹੋ ਜਿਹੀ ਕਾਂਗਰਸ ਤੇ ਝਾੜੂ ਪਾਰਟੀ ਨੇ ਇਹੋ ਜਿਹੇ ਝੂਠ ਮਾਰੇ ਕਿ ਝੂਠੇ ਲਾਰਿਆਂ 'ਚ ਜੇ 10 ਬੰਦੇ ਪੰਥ ਦੇ ਨਾਲ ਖੜੇ ਤੇ 100 ਬੰਦੇ ਲਾਰੇ 'ਚ ਫਸ ਗਏ ਤਾਂ ਫਿਰ ਸਾਰੇ ਰਗੜੇ ਜਾਂਦੇ ਨੇ ਵਿੱਚ। ਤੇ ਇਹਨਾਂ 7 ਸਾਲਾਂ 'ਚ ਪੰਜਾਬ ਦੇ ਨਾਲ ਆਹੀ ਹੋਇਆ। ਇੱਕ ਤੁਹਾਡੀ ਆਪਣੀ ਪੰਥ ਦੀ ਸਰਕਾਰ ਸੀਗੀ ਤਕੜੀ ਦੀ, ਜਿਹੜੇ ਮੁੱਖ ਮੰਤਰੀ ਬਤੌਰ ਲੋਕਾਂ ਦੇ ਵਿੱਚ ਬਾਦਲ ਸਾਹਿਬ ਜਾ ਕੇ ਬੈਠਿਆ ਕਰਦੇ ਸੀ। ਲੋਕਾਂ ਦੇ ਵਿੱਚ ਜਿਹੜਾ ਬੰਦਾ ਜਾਊਗਾ, ਤਕਲੀਫਾਂ ਤਾਂ ਉਹਨਾਂ ਨੂੰ ਹੀ ਪਤਾ ਲੱਗਣਗੀਆਂ। ਤੇ ਫਿਰ ਜਿਵੇਂ ਲੋਕੀ ਤਕਲੀਫ ਦੱਸਦੇ ਸੀ, ਬਾਦਲ ਸਾਹਿਬ ਉਹਨਾਂ ਨੂੰ ਸਹੂਲਤਾਂ ਦਿੰਦੇ ਸੀ। ਪੰਜਾਬ 'ਚ ਜਿੱਥੇ ਹਰ ਗਰੀਬ ਨੂੰ ਸਹੂਲਤ ਮਿਲਦੀ ਸੀ, ਦੂਜੇ ਪਾਸੇ ਕਿਸਾਨੀ ਵਾਸਤੇ ਜਿੰਨਾ ਕੁਝ ਬਾਦਲ ਸਾਹਿਬ ਕਰ ਗਏ, ਭਾਵੇਂ ਮੋਟਰਾਂ ਦੇ ਮੁਫਤ ਕਨੈਕਸ਼ਨ ਦੇ ਗਏ, ਇਹ ਮੋਟਰਾਂ ਦੇ ਬਿੱਲ ਜਿਹੜੇ ਮਾਫ ਕਰ ਗਏ। ਜੇ ਅੱਜ ਤੁਹਾਨੂੰ ਮੋਟਰ ਦਾ ਬਿੱਲ ਜੇ ਭਰਨਾ ਪੈਂਦਾ, ਮੈਨੂੰ ਲੱਗਦਾ ਲੱਖ ਲੱਖ ਰੁਪਏ ਦਾ ਸਾਲ ਦਾ ਬਿੱਲ ਹੋਣਾ ਸੀ ਮੋਟਰ ਦਾ। 15 ਸਾਲਾਂ 'ਚ ਤਾਂ ਸਿੱਧੇ 15 ਲੱਖ ਦਾ ਫਾਇਦਾ ਕਰ ਗਏ। ਮੋਟਰ ਦੇ ਬਿੱਲ ਵੀ ਮਾਫ ਕੀਤੇ, ਮੁਆਵਜ਼ੇ ਵੀ ਦਿੱਤੇ। ਜੇ ਕਦੇ ਕੋਈ ਤਕਲੀਫ ਆ ਗਈ, ਜਿਵੇਂ ਚਿੱਟੇ ਮੱਛਰ ਦੇ ਨਾਲ ਨੁਕਸਾਨ ਹੋਇਆ ਸੀਗਾ, ਤੇ 8000 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਨਰਮੇ ਦੇ ਕਿਸਾਨਾਂ ਨੂੰ ਬਾਦਲ ਸਾਹਿਬ ਨੇ ਮੁਆਵਜ਼ਾ ਦਿੱਤਾ। ਪਹਿਲੀ ਵਾਰੀ ਜਿਨ੍ਹਾਂ ਦੀ ਚੁਗਾਈ ਦੀ ਮਜ਼ਦੂਰੀ ਮਾਰੀ ਗਈ, ਉਹਨਾਂ ਨੂੰ ਵੀ ਦਿੱਤਾ। ਭਾਵੇਂ ਇਹ ਫੋਕਲ ਪੁਆਇੰਟ ਹੋਣ, ਮੰਡੀਆਂ ਹੋਣ, ਫੜ ਹੋਣ, ਕੱਸੀ ਨਹਿਰ, ਸੂਏ ਕੀ ਖਾਲ ਪੱਕੇ ਕਰਤੇ, ਲਿੰਕ ਸੜਕਾਂ ਦਾ ਜਾਲ ਵਿਛਾਤਾ, ਟਰੈਕਟਰ ਨੂੰ ਗੱਡੇ ਦਾ ਦਰਜਾ ਦਿੱਤਾ, ਪਰਿਵਾਰਾਂ 'ਚ ਰਜਿਸਟਰੀਆਂ ਤਾਈਂ ਮਾਫ ਕਰਤੀਆਂ। ਸਾਰਾ ਕੁਝ ਹੀਲਾ ਹੀਲਾ ਅਪਣਾਇਆ ਕਿ ਮੈਂ ਸੂਬੇ ਦੇ ਖਜ਼ਾਨੇ ਵਿੱਚੋਂ ਕਿਸਾਨ ਦਾ ਬੋਝ ਘਟਾਵਾਂ, ਇਹਨਾਂ ਨੂੰ ਸਹੂਲਤਾਂ ਦੇਵਾਂ। ਕਿਸਾਨ ਬਾਰੇ ਸੋਚਿਆ ਤੇ ਜਿੰਨਾ ਗਰੀਬਾਂ ਬਾਰੇ ਸੋਚਿਆ। ਜਦ ਦੇਸ਼ 'ਚ ਕੋਈ ਸਰਕਾਰ, ਭਾਵੇਂ ਦੇਸ਼ ਦੀ ਵੱਡੀ ਸਰਕਾਰ ਦੇ ਕੋਲ ਵੱਡੇ ਖਜ਼ਾਨੇ ਹੁੰਦੇ ਨੇ, ਉਹਨਾਂ ਨੇ ਵੀ ਗਰੀਬਾਂ ਨੂੰ ਕੁਝ ਨਹੀਂ ਦਿੱਤਾ ਸੀ। ਉਸ ਟਾਈਮ ਬਾਦਲ ਸਾਹਿਬ ਨੇ ਜੇ ਕਿਹਾ ਕਿ ਮਹਿੰਗਾਈ ਦੀ ਮਾਰ ਤੋਂ ਮੈਂ ਗਰੀਬ ਦੀ ਬਾਂਹ ਫੜਾਂਗਾ, ਤੇ ਆਟੇ ਦਾਲ ਦੀ ਸਹੂਲਤ ਦਿੱਤੀ, ਸ਼ਗਨ ਦੀ ਦਿੱਤੀ ਗਰੀਬ ਧੀਆਂ ਦੇ ਵਿਆਹ ਵਾਸਤੇ, ਬਜ਼ੁਰਗਾਂ ਨੂੰ ਪੈਨਸ਼ਨ ਦਿੱਤੀ, ਆ ਬੱਚਿਆਂ ਨੂੰ ਵਜ਼ੀਫੇ ਦਿੱਤੇ, ਸਕੂਲ ਜਾਣ ਵਾਸਤੇ ਸਾਈਕਲਾਂ ਦਿੱਤੀਆਂ, ਮਕਾਨਾਂ ਦੇ ਚੈੱਕ ਦਿੱਤੇ, ਗੈਸ ਸਿਲੰਡਰ ਹੋਏ, ਚੁੱਲ੍ਹਾ ਹੋਏ, ਦਵਾਈਆਂ ਵਾਸਤੇ ਮਦਦ ਹੋਏ। ਕੈਂਸਰ ਵਰਗੀ ਭੈੜੀ ਬਿਮਾਰੀ ਆ ਗਈ ਤਾਂ 1.5 ਲੱਖ ਦਾ ਚੈੱਕ ਕੈਂਸਰ ਪੀੜਤਾਂ ਨੂੰ ਦਿੱਤਾ। ਆ ਨੌਜਵਾਨ ਬੱਚਿਆਂ ਨੂੰ ਖੇਡਾਂ ਦਾ ਸਮਾਨ ਮਿਲਦਾ ਸੀ, ਪਿੰਡ ਪਿੰਡ 'ਚ ਜਿਮ ਖੋਲਤਾ, ਵੱਡੇ ਵੱਡੇ ਵਰਲਡ ਕਬੱਡੀ ਕੱਪ ਕਰਾਏ ਤਾਂ ਕਿ ਸਾਡੇ ਬੱਚੇ ਖੇਡਾਂ ਨਾਲ ਜੁੜਨ।
ਤੇ ਹਰ ਪਿੰਡ, ਹਰ ਸ਼ਹਿਰ 'ਚ ਗ੍ਰਾਂਟ। ਹੁਣ ਮੇਰੇ ਵਰਗੇ ਵੀ ਬਾਦਲ ਸਾਹਿਬ ਨੂੰ ਦੇਖ ਕੇ ਆਪਾਂ ਵੀ ਤੁਹਾਡੇ ਪਿੰਡਾਂ 'ਚ ਆ ਕੇ ਸੰਗਤ ਦਰਸ਼ਨ ਕਰਦੇ ਸੀ। ਤੁਹਾਡੇ ਵਿੱਚ ਹੀ ਬਹਿ ਕੇ ਜੇ ਤੁਸੀਂ ਕਹਿੰਦੇ ਸੀ ਵੀ ਇੱਥੇ ਬਿਜਲੀ ਦੀ ਬੜੀ ਘਾਟ ਹੈ, ਤੇ ਤੁਹਾਡਾ ਫਿਰ ਬਿਜਲੀ ਦਾ ਗ੍ਰਿਡ ਬਣਾ ਕੇ ਦਿੱਤਾ, ਜਿਹਦੇ ਨਾਲ ਤੁਹਾਡੀ ਬਿਜਲੀ ਦੀ ਸਮੱਸਿਆ ਹੱਲ ਹੋਈ। ਭਾਵੇਂ ਮੋਟਰਾਂ ਦੇ ਕਨੈਕਸ਼ਨ ਮੰਗੇ, ਭਾਵੇਂ ਤੁਸੀਂ ਕਿਹਾ ਖਾਲ ਪੱਕੇ ਕਰ ਦਿਓ, ਇਹਨਾਂ ਸਾਰੇ ਚੀਜ਼ਾਂ ਵਾਸਤੇ ਪੈਸੇ। ਬੀਬੀਆਂ ਨੇ ਕਿਹਾ ਸਾਫ਼ ਸੁਥਰੇ ਪਾਣੀ ਵਾਸਤੇ ਆਰਓ ਲਾ ਦਿਓ, ਅਸੀਂ ਤਾਂ ਆਰਓ ਲਾ ਕੇ ਗਏ, ਇਹਨਾਂ ਨੇ ਬੰਦ ਕਰਤਾ। ਤੁਸੀਂ ਕਿਹਾ ਫੜ ਵੱਡਾ ਕਰ ਦਿਓ, ਫੜ ਵੀ ਵੱਡਾ ਕੀਤਾ, ਵਾਟਰ ਵਰਕਸ ਦਾ ਕੰਮ ਕੀਤਾ, ਤੁਹਾਡੀ ਸੜਕਾਂ ਰਿਪੇਅਰ ਕੀਤੀ, ਸਕੂਲ ਵਾਸਤੇ ਕਮਰੇ ਦਿੱਤੇ, ਛੱਪੜ ਦੀ ਕੰਧ, ਭਾਵੇਂ ਗਲੀ ਨਾਲੀਆਂ, ਭਾਵੇਂ ਬੱਚਿਆਂ ਨੇ ਵਾਲੀਬਾਲ ਦਾ ਨੈਟ, ਜਿਵੇਂ ਤੁਸੀਂ ਮੰਗਦੇ ਸੀ ਤੁਹਾਨੂੰ ਅਸੀਂ ਚੈੱਕ ਫੜਾ ਕੇ ਜਾਂਦੇ ਸੀ ਕਿ ਆਪਣੀ ਮਸਲਾ ਤੁਸੀਂ ਹੱਲ ਕਰ ਲਓ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਨਾਲ ਇਸ ਇਲਾਕੇ ਦੀ ਤਰੱਕੀ ਵਾਸਤੇ ਚਾਰੋਂ ਚੁਫੇਰੇ ਦੇਖੋ ਕਿਹੋ ਜਿਹੀ ਸੜਕਾਂ ਬਣ ਗਈਆਂ ਨੇ। ਯਾਦ ਕਰੋ, 20 ਸਾਲ ਪੁਰਾਣਾ ਹੈ ਬਠਿੰਡਾ ਇਹ ਹਲਕਾ ਕਿਹੋ ਜਿਹਾ ਹੁੰਦਾ ਸੀ। ਇਹੋ ਜਿਹੀ ਸੜਕਾਂ ਹੁੰਦੀਆਂ ਸੀ ਡਬਲ ਲੇਨ ਵਾਲੀਆਂ, ਜਿੱਥੇ ਆਪਾਂ ਉੜਦੇ ਫਿਰਦੇ ਆ। ਹਾਂ, ਇਹੋ ਜਿਹੀ ਸੜਕਾਂ, ਹਸਪਤਾਲ ਬਣਾਇਆ ਤਾਂ ਇਹੋ ਜਿਹਾ ਏਮਸ ਬਣਾਇਆ ਜਿੱਥੇ 10 ਰੁਪਏ ਦੀ ਪਰਚੀ ਦੇ ਨਾਲ ਗਰੀਬ ਦਾ ਲੱਖਾਂ ਦਾ ਇਲਾਜ। ਕਿਹਨੇ ਏਮਸ ਹਸਪਤਾਲ ਦੇਖਿਆ? ਹੱਥ ਖੜੇ ਕਰਕੇ ਦੱਸੋ। ਹਾਂ, ਮੰਨਦੇ ਹੋ ਨਾ ਕਮਾਲ ਦੀ ਚੀਜ਼? ਕਿਤੇ ਗਰੀਬ ਨੂੰ ਕੋਈ ਕਹਿੰਦਾ ਸੀ ਜਾਓ ਜੀ ਚੰਡੀਗੜ੍ਹ ਪੀਜੀਆਈ ਜਾਓ, ਲੁਧਿਆਣੇ ਜਾਓ, ਵਿਚਾਰੇ ਗਰੀਬ ਦੇ ਕੋਲ ਕਿੱਥੇ ਇੰਨੇ ਸਾਧਨ ਹੁੰਦੇ ਨੇ। ਹੁਣ ਆਹ 10 ਰੁਪਏ ਦੀ ਪਰਚੀ ਨਾਲ ਗਵਾਂਢ 'ਚ ਤੁਹਾਡਾ ਸਭ ਤੋਂ ਵਧੀਆ ਪੰਜਾਬ ਦਾ ਹਸਪਤਾਲ ਤੁਹਾਡੇ ਵਾਸਤੇ ਖੜਾ ਕਰਤਾ। ਸੈਂਟਰਲ ਯੂਨੀਵਰਸਿਟੀ ਹੋਏ, ਟੈਕਨੀਕਲ ਯੂਨੀਵਰਸਿਟੀ ਹੋਏ, ਮੈਰੀਟੋਰੀਅਸ ਸਕੂਲ, ਉਹ ਗਰੀਬ ਦੇ ਬੱਚਿਆਂ ਵਾਸਤੇ ਇਹੋ ਜਿਹਾ ਸਕੂਲ ਬਾਦਲ ਸਾਹਿਬ ਬਣਾ ਗਏ ਕਿ ਤੁਸੀਂ ਦੇਖੋ ਅੱਜ ਪੰਜਾਬ 'ਚ 24 ਬੱਚਿਆਂ ਮੇਰੇ ਬਠਿੰਡੇ ਮੈਰੀਟੋਰੀਅਸ ਸਕੂਲ ਤੋਂ ਜਿਨ੍ਹਾਂ ਨੇ ਟੌਪ ਕੀਤਾ ਹੈ ਪੰਜਾਬ, ਇੱਕ ਦੀ ਵਿਧਵਾ ਮਾਤਾ ਗੋਹਾ ਸਿੱਟ ਕੇ ਆਪਦੇ ਪਰਿਵਾਰ ਨੂੰ ਪਾਲਦੀ ਹੈ, ਦੂਜਾ ਇੱਕ ਸਫਾਈ ਕਰਮਚਾਰੀ ਦਾ ਬੱਚਾ ਤੇ ਤੀਜਾ ਇੱਕ ਮਜ਼ਦੂਰ ਦਾ ਬੱਚਾ। ਇਹੋ ਜਿਹੇ ਬੱਚਿਆਂ ਨੇ ਅੱਜ ਪੰਜਾਬ ਟੌਪ ਕੀਤਾ ਹੈ ਇਸ ਮੈਰੀਟੋਰੀਅਸ ਸਕੂਲ ਕਰਕੇ। ਤੇ ਗਾਂਹ ਅੱਗੇ ਜਾ ਕੇ ਜਦ ਡਾਕਟਰ ਇੰਜੀਨੀਅਰ ਬਣਨਗੇ, ਇਹਨਾਂ ਦੀ ਤਾਂ ਨਸਲਾਂ ਹੀ ਬਦਲ ਜਾਣਗੀਆਂ। ਇਹੋ ਜਿਹੇ ਸਕੂਲ ਬਣਾਏ। ਪੰਜਾਬ ਦੀ ਸਭ ਤੋਂ ਵੱਡੀ ਇੰਡਸਟਰੀ ਬਠਿੰਡਾ ਰਿਫਾਈਨਰੀ ਇੱਥੇ ਲੈ ਕੇ, ਤਾਂ ਕਿ ਬੱਚਿਆਂ ਨੂੰ ਰੋਜ਼ਗਾਰ ਮਿਲੇ। ਜਿੱਥੇ ਚੌਪੱਖੀ ਵਿਕਾਸ ਚੱਲ ਰਿਹਾ ਸੀ, ਫਿਰ ਦੋਵੇਂ ਝੂਠਾ ਝਾੜੂ ਤੇ ਝੂਠੀ ਕਾਂਗਰਸ ਇਕੱਠੀ ਹੋਈ ਤੇ ਅਕਾਲੀ ਦਲ ਉੱਪਰ ਗੰਦੇ ਝੂਠੇ ਲਾਰੇ ਇਹਨਾਂ ਨੇ ਭੰਡੀ ਪ੍ਰਚਾਰ ਕੀਤਾ। ਇਹ ਬੇਅਦਬੀ ਕਰਦੇ ਨੇ, ਬੇਅਦਬੀ ਦੇ ਦੋਸ਼ੀ ਨੇ, ਇਹ ਨਸ਼ੇ ਵੇਚਦੇ ਨੇ। ਇੱਕ ਪਾਸੇ ਸਾਨੂੰ ਭੰਡਿਆ ਤੇ ਦੂਜੇ ਪਾਸੇ ਲਾਰੇ ਇਹੋ ਜਿਹੇ ਲਾਏ, ਘਰ ਘਰ ਨੌਕਰੀ ਦੇ ਦਾਂਗੇ, ਸਾਰਾ ਕਰਜ਼ਾ ਮਾਫ ਕਰ ਦਾਂਗੇ, ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦੇ ਖਾਤੇ 'ਚ ਪਾ ਦਾਂਗੇ। ਦੋਵਾਂ ਨੇ ਇਕੱਠੇ ਹੋ ਕੇ ਝੂਠ ਦੀ ਇਹੋ ਜਿਹੀ ਰਾਜਨੀਤੀ। ਅੱਜ ਦੇਖੋ ਦੋਵੇਂ ਝੂਠੇ ਇਕੱਠੇ ਹੋ ਗਏ ਨੇ। ਪਹਿਲੇ ਵੀ ਇਕੱਠੇ ਸੀ ਪਰਦੇ ਦੇ ਪਿੱਛੇ, ਹੁਣ ਤਾਂ ਸਾਰੇ ਦੇਸ਼ 'ਚ ਇਹਨਾਂ ਨੇ ਗੱਠਜੋੜ ਕਰ ਲਿਆ। ਇੱਕ ਨਵੀਂ ਪਾਰਟੀ ਖੜੀ ਕਰਕੇ ਇੱਕ ਝੰਡੇ ਥੱਲੇ ਸਾਰੇ ਦੇਸ਼ 'ਚ ਲੜਾਈ ਲੜ ਰਹੇ ਇੰਡੀਆ ਅਲਾਇੰਸ 'ਚ। ਕਹਿੰਦੇ ਇਕੱਠੇ ਹੋ ਕੇ ਸਰਕਾਰ ਵੀ ਬਣਾਵਾਂਗੇ, ਲੇਕਿਨ ਪੰਜਾਬ ਦੇ ਲੋਕਾਂ ਨੂੰ ਅਜੇ ਵੀ ਝੂਠ ਮਾਰਦੇ ਅਸੀਂ ਵੱਖ ਆ। ਕੋਈ ਵੱਖ ਨਹੀਂ ਹੈਗੇ। ਭਾਵੇਂ ਝਾੜੂ ਨੂੰ ਪਾ ਲਓ, ਭਾਵੇਂ ਪੰਜੇ ਨੂੰ ਪਾ ਲਓ, ਇੱਕੋ ਹੀ ਝੂਠੇ ਖਾਤੇ ਵਿੱਚ ਜਾਊਗਾ, ਜਿਨ੍ਹਾਂ ਨੇ ਤੁਹਾਨੂੰ ਆਹ ਸਾਰਾ ਝੂਠ, ਘਰ ਘਰ ਨੌਕਰੀ, 5 ਸਾਲ ਕਿਸੇ ਦੀ ਨੌਕਰੀ ਆਈ? ਕਰਜ਼ਾ ਮਾਫ, 5 ਸਾਲ ਪੂਰੇ ਪਿੰਡ 'ਚ ਕਿਸੇ ਇੱਕ ਦਾ ਕਰਜ਼ਾ ਮਾਫ ਹੋਇਆ?
ਕਹਿੰਦੇ ਤਾਂ ਸੀ ਆਟੇ ਦਾਲ ਦੇ ਨਾਲ ਤੁਹਾਨੂੰ ਘਿਓ, ਖੰਡ, ਸ਼ੱਕਰ, ਚਾਹ ਪੱਤੀ ਵੀ ਦੇਵਾਂਗੇ। ਆਇਆ ਕਿਸੇ ਦਾ? ਆਣਾ ਤਾਂ ਕੀ ਸੀ, ਤੁਹਾਡੇ ਬਾਦਲ ਸਾਹਿਬ ਦੇ ਦਿੱਤੇ ਹੋਏ ਕਾਰਡ ਤੁਹਾਡੇ ਕੱਟ ਤੇ, ਤੁਹਾਡੀ ਕਣਕ ਅੱਧੀ ਕਰਤੀ, 30 ਕਿਲੋ ਤੋਂ 15 ਕਿਲੋ ਕਰਕੇ ਬਾਕੀ ਬਾਜ਼ਾਰ 'ਚ ਵੇਚ ਕੇ ਪੈਸੇ ਕਮਾ ਕੇ ਗਰੀਬ ਦਾ ਰਾਸ਼ਨ ਖਾ ਕੇ। ਤੇ ਹੁਣ ਇਹ ਝਾੜੂ ਵਾਲੇ ਨੇ ਜਮਾਂ ਹੀ ਝਾੜੂ ਮਾਰ ਛੱਡਿਆ। ਇਹਨੇ ਤਾਂ ਸਾਰੇ ਉਡਾ ਕੇ 5 ਕਿਲੋ ਕਰ ਛੱਡਿਆ। ਹੁਣ 5 ਕਿਲੋ ਨਾਲ ਮਹੀਨਾ ਸਰਦਾ? ਚੰਗੇ ਉਹ ਸੀਗੇ ਜਿਹੜੇ 30 ਦਿਨਾਂ ਵਾਸਤੇ ਰੋਟੀ ਦਿੰਦੇ ਸੀ ਕਿ ਜਿਹਨਾਂ ਨੇ ਰੋਟੀ ਖੋਹ ਲਈ। ਤੇ 1000 ਰੁਪਏ ਦਾ ਇੱਕ ਸੁਪਨਾ ਦਿਖਾਇਆ, ਸੁਪਨਾ ਦਿਖਾ ਕੇ ਤੁਹਾਡੀ ਵੋਟਾਂ ਲੁੱਟੀਆਂ, ਲੁੱਟ ਕੇ ਵੱਡੀ ਸਾਰੀ ਆਪਦੀ ਸਰਕਾਰ ਬਣਾ ਕੇ ਇੰਨਾ ਵੱਡਾ ਬਦਲਾਅ ਤਾਂ ਉਹਨਾਂ ਦੀ ਜ਼ਿੰਦਗੀ 'ਚ ਆ ਗਿਆ। ਉਹਨਾਂ ਦੇ ਤਾਂ ਵਿਆਹ ਵੀ ਹੋ ਗਏ, ਕੋਠੀ ਵੀ ਪੈ ਗਈ, ਮਕਾਨ ਵੀ ਪੈ ਗਏ, ਗੱਡੀਆਂ ਵੀ ਆ ਗਈਆਂ, ਸਿਕਿਉਰਟੀਆਂ ਵੀ ਆ ਗਏ। ਬਦਲਾਅ ਤਾਂ ਉਹਨਾਂ ਦੀ ਜ਼ਿੰਦਗੀ 'ਚ ਆਇਆ। 26 ਮਹੀਨੇ 'ਚ ਤੁਹਾਡੇ ਖਾਤੇ 'ਚ ਕੀ ਆਇਆ? ਨਾ 1000 ਰੁਪਏ ਨਾਲ ਦਵਾਨੀ 26,000 ਦੀ ਆਏ, ਬਲਕਿ ਆਹ ਕਹੋ ਕਿ ਜਿਹੜੀ ਸਹੂਲਤਾਂ ਹਜ਼ਾਰਾਂ ਦੀ ਮਿਲਦੀ ਸੀ ਉਹ ਵੀ ਗਈ। ਸ਼ਗਨ ਦੇ ਚੈੱਕ ਦਿੰਦੇ ਸੀ ਬਾਦਲ ਸਾਹਿਬ, ਮਾਰਤਾ ਝਾੜੂ, ਖਤਮ ਹੋ ਗਿਆ, ਨਹੀਂ ਆਂਦਾ। ਆਹ ਵਜ਼ੀਫੇ ਆਂਦੇ ਸੀ, ਮਾਰਤਾ ਝਾੜੂ, ਕੋਈ ਵਜ਼ੀਫਾ ਨਹੀਂ ਆਂਦਾ। ਸਾਈਕਲਾਂ ਮਿਲਦੀਆਂ ਸੀ, ਕੋਈ ਸਾਈਕਲਾਂ ਨਹੀਂ ਆਂਦੀ। ਮਕਾਨ ਦੇ ਚੈੱਕ ਆਂਦੇ ਸੀ, ਉਹ ਵੀ ਬੰਦ ਹੋ ਗਏ। ਦਵਾਈਆਂ ਵਾਸਤੇ ਉਹ ਵੀ ਬੰਦ, ਖੇਡਾਂ ਦਾ ਸਮਾਨ ਵੀ ਬੰਦ, ਮੋਟਰਾਂ ਦੇ ਕਨੈਕਸ਼ਨ ਵੀ ਬੰਦ ਹੈ। ਤੁਹਾਡਾ ਤਾਂ ਨਰੇਗਾ ਦਾ ਕੰਮ ਤਾਂ ਨਰੇਗਾ ਦੇ ਪੈਸੇ ਤੱਕ ਬੰਦ ਕਰ ਛੱਡੇ। ਇਹ ਬਦਲਾਵ ਆਇਆ ਹੈ। ਬਦਲਾਵ ਇਹ ਆਇਆ ਕਿ ਉਹ ਤੇ ਉੱਥੇ ਪਹੁੰਚ ਗਏ ਤੇ ਤੁਹਾਨੂੰ ਜਿੱਥੇ ਤੁਸੀਂ ਸੀ ਆ ਥੱਲੇ ਤੁਹਾਨੂੰ ਸਿੱਟ ਕੇ ਮਾਰਿਆ। ਇਹ ਕੀਤਾ ਬਦਲਾਵ। ਇਸ ਬਦਲਾਵ ਵਾਸਤੇ ਆਪਾਂ ਵੋਟਾਂ ਨਹੀਂ ਪਾਈਆਂ ਸੀਗੀਆਂ। ਗੱਲਾਂ ਇੰਨੀਆਂ, ਰੰਗਲਾ ਪੰਜਾਬ, ਇੰਨੀ ਨੌਕਰੀਆਂ ਹੋਣਗੀਆਂ, ਬਾਹਰੋਂ ਆ ਕੇ ਬੱਚੇ ਕੰਮ ਕਰਨਗੇ, ਸਾਰੇ ਕੱਚੇ ਪੱਕੇ ਹੋ ਜਾਣਗੇ। ਦੱਸੋ ਕਿਹੜਾ ਕੱਚਾ ਪੱਕਾ ਹੋਇਆ? ਕੋਈ ਹੱਕ ਮੰਗਦਾ ਤਾਂ ਡਾਂਗਾਂ ਨਾਲ ਕੁੱਟ ਖਾਂਦਾ। ਕਿਹੜੇ ਬਾਹਰੋਂ ਆਏ ਨੇ? ਸਾਰੇ ਪੜ੍ਹੇ ਲਿਖੇ ਬੱਚੇ ਬਾਹਰ ਭੱਜੀ ਜਾ ਰਹੇ, ਇੱਥੇ ਤਾਂ ਕੁਝ ਦਿਸਦਾ ਨਹੀਂ। ਕਿਸਾਨਾਂ ਨੂੰ ਸੱਤਾ ਤੋਂ ਸਰਕਾਰ ਚੱਲੂਗੀ, ਆਮ ਤੁਹਾਡੇ ਵਰਗੇ ਤੁਹਾਡੇ ਵਿੱਚ ਰਵਾਂਗੇ, ਕਦੇ ਨਜ਼ਰ ਆਇਆ 2.5 ਸਾਲਾਂ 'ਚ ਤੁਹਾਡੇ ਵਿੱਚ? ਗਿਰਦੌਰੀਆਂ ਬਾਅਦ ਨੂੰ ਹੋਣਗੀਆਂ, ਪਹਿਲੇ 20,000 ਮੁਆਵਜ਼ਾ ਜਾਊਗਾ, ਭਾਵੇਂ ਪਸ਼ੂ ਡੰਗਰ ਮਰ ਜਾਣ, ਭਾਵੇਂ ਕਣਕਾਂ ਦਾ ਨੁਕਸਾਨ ਹੋ ਜਾਏ, ਭਾਵੇਂ ਨਰਮੇ ਨੂੰ ਬਿਮਾਰੀ ਲੱਗ ਜਾਏ। ਜਦ ਹੜ੍ਹਾਂ 'ਚ ਪੰਜਾਬ ਡੁੱਬਿਆ ਸੀ ਤਾਂ ਗੁਜਰਾਤ ਜਾ ਕੇ ਗਰਬੇ ਨੱਚ ਰਿਹਾ ਸੀ। ਮਰੀ ਹੋਈ ਮੁਰਗੀ, ਮਰੀ ਹੋਈ ਬੱਕਰੀ ਦਾ ਮੁਆਵਜ਼ਾ ਦਵਾਂਗਾ। ਪਸ਼ੂ ਡੰਗਰ ਦਾ ਮਿਲਿਆ ਕੋਈ? ਇੰਨੀ ਬਿਮਾਰੀ 'ਚ ਕਿੰਨੇ ਮਰ ਗਏ? ਦਵਾਨੀ ਕਿਸਾਨ, ਖੇਤੀਬਾੜੀ ਮੰਤਰੀ ਜੀ ਅੱਜ ਵੋਟਾਂ ਵਾਸਤੇ ਪਹੁੰਚ ਜਾਣਗੇ, ਲੇਕਿਨ ਜਦ ਤੁਹਾਡੇ ਕੋਲ ਤਕਲੀਫ ਸੀ, ਤੁਹਾਡੇ ਨੁਕਸਾਨ ਹੋਇਆ ਸੀ, ਤਾਂ ਨਹੀਂ ਸਮਾਂ ਸੀ ਤੁਹਾਡੇ ਵਾਸਤੇ। ਆਹ ਬਦਲਾਵ ਆਇਆ ਹੈ ਕਿ ਇੱਕ ਤਕੜੀ ਦੀ ਸਰਕਾਰ ਜਿਹੜੇ ਲੋਕਾਂ ਦੇ ਵਿੱਚ ਰਹਿੰਦੀ ਸੀ, ਦੁੱਖ ਸੁੱਖ 'ਚ ਸਾਂਝ ਭਰਦੀ ਸੀ, ਆ ਬਦਲਾਵ ਆਇਆ ਕਿ ਬਸ ਵੋਟਾਂ ਵੇਲੇ ਸਾਂਝ ਭਰੋ, ਵੋਟਾਂ ਲੁੱਟ ਕੇ ਫਿਰ ਮੌਜਾਂ ਕਰੋ, ਲੋਕਾਂ ਨੂੰ ਭੁੱਲ ਜਾਓ। ਸੋ ਬਹੁਤ ਇਹਨਾਂ 7 ਸਾਲਾਂ 'ਚ ਜਿੰਨਾ ਨੁਕਸਾਨ ਪੰਜਾਬ ਦਾ ਇਹ ਦੋਵੇਂ ਕਰ ਗਏ ਨੇ। ਅੱਜ ਬਾਦਲ ਸਾਹਿਬ ਨੇ 7 ਸਾਲਾਂ 'ਚ ਪੰਜਾਬ ਨੂੰ ਪਤਾ ਨਹੀਂ ਗਾਂਹ ਕਿੰਨੀਆਂ ਹੋਰ ਸਹੂਲਤਾਂ ਦੇ ਕੇ ਕਿੰਨਾ ਕੁਝ ਕਰ ਦੇਣਾ ਸੀ। ਇਹਨਾਂ ਦੇ ਝੂਠੇ ਝਾਂਸਿਆਂ 'ਚ ਫਸ ਕੇ ਵੋਟ ਪਾ ਕੇ ਅਸੀਂ ਖੁਦ ਦਾ ਹੀ ਨੁਕਸਾਨ ਕਰ ਲਿਆ, ਕਿਉਂਕਿ ਵੋਟ ਤਾਂ ਆਪਾਂ ਹੀ ਪਾਉਂਦੇ ਹਾਂ, ਸਰਕਾਰ ਤਾਂ ਆਪਾਂ ਹੀ ਬਣਾਉਂਦੇ ਹਾਂ ਨਾ।
ਤੇ ਫਿਰ ਆਪਾਂ ਨੂੰ ਸੋਚਣਾ ਪਊਗਾ। ਸੋ ਮੈਂ ਤਾਂ ਅੱਜ ਆਹੀ ਬੇਨਤੀ ਕਰਨ ਵਾਸਤੇ ਆਇਆ ਕਿ ਵੋਟਾਂ ਵੇਲੇ ਹੁਣ ਫੇਰ ਤੁਹਾਡੇ ਕੋਲ ਆਣਗੇ, ਹੁਣ ਹੋਰ ਨਵੇਂ ਸੁਪਨੇ ਦਿਖਾਣਗੇ। ਕੋਈ ਝਾਂਸੇ 'ਚ ਨਾ ਫਸੋ, ਪੁਰਾਣਾ ਹਿਸਾਬ ਲਓ। ਜੇ ਪੰਜੇ ਵਾਲੇ ਆਂਦੇ ਨੇ, ਪਹਿਲੇ ਬੇਰੋਜ਼ਗਾਰ ਬੱਚੇ ਖੜੇ ਕਰੋ, ਪੁੱਛੋ ਕਿੱਥੇ ਇਹਨਾਂ ਦੀ ਨੌਕਰੀਆਂ। 2500 ਬੇਰੋਜ਼ਗਾਰੀ ਭੱਤਾ ਕਹਿੰਦੇ ਸੀ, ਕਿਹਨੂੰ ਦਿੱਤੀ? ਮੋਬਾਈਲ ਫੋਨ ਕਹਿੰਦਾ ਸੀ, ਕਿਹਨੂੰ ਦਿੱਤਾ? ਫਿਰ ਆਪਦੇ ਕੱਲੋ ਕੱਢੋ ਚਿੱਠੇ ਸਾਰੇ ਕਰਜ਼ੇ ਦੇ। ਕਰਜ਼ਾ ਮਾਫੀ, ਕਿੱਥੇ ਕਰਜ਼ਾ ਮਾਫੀ? ਤੇ ਜਦ ਆਉਣਗੇ ਝਾੜੂ ਵਾਲੇ ਤਾਂ ਬਾਕੀ ਚੀਜ਼ਾਂ ਤਾਂ ਜਿਹੜੇ ਤੁਸੀਂ ਪੁੱਛੋਗੇ 2.5 ਸਾਲਾਂ ਤੋਂ ਕਿਹਨੂੰ ਸ਼ਕਲ ਦਿਖਾਈ, ਉਹ ਤਾਂ ਬੀਬੀਆਂ ਆਪ ਦਾ ਝਾੜੂ ਤਿਆਰ ਰੱਖਣ। ਇਹ ਝਾੜੂ ਨੂੰ ਦੇਖ ਕੇ ਉਹ ਬਟਨ ਨੱਪਿਆ ਸੀ, ਇੰਨੀ ਵੱਡੀ ਤੇਰੀ ਸਰਕਾਰ ਬਣਾਤੀ। ਹੁਣ ਤਾਂ ਸਰਕਾਰ ਤੁਹਾਡੀ ਹੈ, ਖਜ਼ਾਨਾ ਵੀ ਤੁਹਾਡੇ ਕੋਲ ਹੈ। 80,000 ਕਰੋੜ ਦਾ ਕਰਜ਼ਾ ਝਾੜਤਾ, ਸਾਰੀ ਸਾਡੀ ਸਹੂਲਤਾਂ ਬੰਦ, ਕੋਈ ਵਿਕਾਸ ਦੀ ਇੱਟ ਨਹੀਂ ਲਾਈ, ਤਾਂ ਫਿਰ ਕਾਹਦਾ? ਜਾਓ, ਪਹਿਲੇ 26,000 ਮੇਰੇ ਖਾਤੇ 'ਚ ਪਾਓ, ਮੇਰਾ 26,000 ਪਾਓ। ਮੇਰੀ ਮਾਤਾ ਨੂੰ ਜਿਹੜਾ ਕਿਹਾ ਸੀ ਕਿ ਤੁਹਾਡੀ ਪੈਨਸ਼ਨ, ਬੇਬੇ ਨੂੰ ਕਿਹਾ ਸੀ 2500 ਦੇ ਸਾਥ 2600, 26 ਮਹੀਨਿਆਂ ਦੀ ਉਹਦੀ 2500 ਦੇ ਨਾਲ ਪੈਨਸ਼ਨ ਪਾਓ। ਤਾਂ ਨਵੀਂ ਗੱਲ ਕਰੀ ਨੇ, ਨਵੀਂ ਗੱਲ ਨਹੀਂ ਸੁਣਨੀ, ਆ ਰਿਹਾ ਝਾੜੂ, ਇਹਦੇ ਨਾਲ ਹੀ ਭਜਾਵਾਂਗੇ। ਐ ਹਿਸਾਬ ਲੈਣ ਦੀ ਲੋੜ ਹੈ, ਤਾਂ ਬੰਦੇ ਬਣਨਗੇ, ਨਹੀਂ ਤਾਂ ਹੋਰ ਨਵੀਂ ਗੱਲ। ਸੋ ਮੇਰੀ ਬੇਨਤੀ ਹੈ ਕਿ ਇਹਨਾਂ ਝਾਂਸੇ, ਸ਼ਾਬਾਸ਼ ਹੈ। ਨਹੀਂ ਪੁੱਛਣਾ ਚਾਹੀਦਾ, ਬਹੁਤ ਝੂਠ, ਮੈਨੂੰ ਤਾਂ ਦੁੱਖ ਹੁੰਦਾ ਹੈ। ਕਿੱਥੇ ਪੰਜਾਬ ਨੂੰ ਲੈ ਕੇ ਜਾ ਰਹੇ ਸੀ। ਸਾਨੂੰ ਸਕੂਲ ਬਣਾਣੇ ਆਉਂਦੇ ਨੇ, ਹਸਪਤਾਲ ਬਣਾਣੇ ਆਉਂਦੇ ਨੇ, ਗਾਰੰਟੀ। ਵੀ ਹਸਪਤਾਲ ਤਾਂ ਅਸੀਂ ਏਮਜ਼ ਵਰਗਾ ਬਣਾ ਕੇ ਛੱਡ ਗਏ ਸੀ। ਇਹਨਾਂ ਨੇ ਕੀ ਕਰਤਾ? ਸਾਡੇ ਸੇਵਾ ਕੇਂਦਰ ਦੇ ਉੱਤੇ ਰੰਗ ਲਾਤਾ, ਦੋ ਬੁਖਾਰ ਦੀ ਦਵਾਈਆਂ ਦੇਤੀਆਂ, ਮੁਹੱਲਾ ਕਲੀਨਿਕ ਲਿਖਤਾ, ਆ ਜੀ ਸਕੂਲ ਇਹਨਾਂ ਦਾ ਹਸਪਤਾਲ ਬਣਿਆ। ਹਸਪਤਾਲ ਏਮਜ਼ ਨੂੰ ਕਹਿੰਦੇ ਤਾਂ 50 ਸਾਲ ਪਿੱਛੇ ਧੱਕਤਾ ਸਾਨੂੰ। ਪੂਰੀ ਲੁੱਟ ਮਚਾ ਕੇ ਧੋਖਾ, ਹਰੇਕ ਵਰਗ ਦੇ ਨਾਲ ਧੋਖਾ। ਹੁਣ ਇਹ ਧੋਖੇਬਾਜ਼ਾਂ ਨੂੰ ਸੂਤ ਕਰਨਾ ਹੈ। ਮੈਂ ਬੇਨਤੀ ਕਰਦੀ ਹਾਂ, ਤੁਹਾਡੇ ਹੱਥ 'ਚ ਤਾਕਤ ਹੈ, ਤੁਸੀਂ ਪੰਜੇ ਦੇ ਤੇ ਝੂਠੇ ਝਾੜੂ, ਪੰਜੇ ਦੇ ਤੇ ਝੂਠੇ ਝਾੜੂ ਦਾ ਇਲਾਜ ਤੁਸੀਂ ਕਰ ਦਿਓ। ਲੈ ਕੇ ਆਓ ਤਕੜੀ ਦੀ ਸਰਕਾਰ, ਤੁਹਾਡੇ ਮਸਲੇ ਮੈਂ ਖੁਦ ਹੀ ਹੱਲ ਕਰ ਦਾਂਗੀ। ਜਿੰਨੇ ਤੁਹਾਡੇ ਕਾਰਡ ਕੱਟੇ ਨੇ, ਸਾਰੇ ਕਾਰਡ ਬਹਾਲ ਹੋਣਗੇ। ਪਹਿਲੇ ਦੇ ਸਕਦੇ ਸੀ ਤਾਂ ਗਾਂਹ ਵੀ ਦਵਾਂਗੇ। ਜਿੰਨੇ ਤੁਹਾਡੇ ਮਕਾਨ ਦੇ ਚੈੱਕ ਨੇ, ਉਹ ਵੀ ਆਣਗੇ। ਜਿਹੜੀ ਸ਼ਗਨ ਰੋਕਤੀ, ਅਸੀਂ ਸ਼ਗਨ ਪਹਿਲੇ ਵੀ ਦਿੱਤੀ ਸੀ, ਗਾਂਹ ਵੀ ਦਵਾਂਗੇ। ਮੋਟਰ ਦੇ ਕਨੈਕਸ਼ਨ ਵੀ ਦਵਾਂਗੇ, ਜੇ ਲੋੜ ਪਏ ਮੁਆਵਜ਼ੇ ਵੀ ਦਵਾਂਗੇ, ਬੱਚਿਆਂ ਦੀ ਨੌਕਰੀਆਂ ਵੀ ਲਗਾ ਲਵਾਂਗੇ। ਤੇ ਆਹ ਨਸ਼ਿਆਂ ਨੂੰ, ਇਹ ਨਸ਼ਿਆਂ ਨੂੰ ਜੜ੍ਹੋਂ ਪੱਟ ਕੇ ਮੈਂ ਖਤਮ ਕਰਾਂਗੀ। ਇਹਨਾਂ ਝੂਠਾ ਗੰਦਾ ਪ੍ਰਚਾਰ, ਬੇਅਦਬੀ ਕਰਦੇ ਨੇ, ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਫੜਾਂਗੇ। ਬਈ 7 ਸਾਲ ਕਿਹੜਾ ਦੋਸ਼ੀ ਤੁਸੀਂ ਫੜਿਆ? ਕਿਉਂ ਨਹੀਂ ਫੜਿਆ? ਕਿਹਨੇ ਰੋਕ ਕੇ ਰੱਖਿਆ? ਜਵਾਬ ਦੇਣ। ਗੰਦਾ ਭੰਡੀ ਪ੍ਰਚਾਰ ਕਰਕੇ ਅੱਜ ਕੇਸ ਇੰਨੇ ਕਮਜ਼ੋਰ ਕਰਤੇ, ਸਾਰੇ ਪੰਜਾਬ ਤੋਂ ਬਾਹਰ ਲੈ ਗਏ। ਕਦੇ ਦੋਸ਼ੀ ਫੜਨ ਦਾ ਤਾਂ ਇਹਨਾਂ ਦਾ ਨਿਸ਼ਾਨਾ ਨਹੀਂ ਸੀ। ਜੇ ਦੋਸ਼ੀ ਫੜੇ ਜਾਣਗੇ, ਅਕਾਲੀ ਦਲ ਤਾਂ ਉਸ ਟਾਈਮ ਹੀ ਬੇਕਸੂਰ ਸਾਬਿਤ ਹੋ ਜਾਊਗਾ, ਫਿਰ ਭੰਡੀ ਪ੍ਰਚਾਰ ਕਰਕੇ ਕੁਰਸੀਆਂ ਤਾਈਂ ਕਿਵੇਂ ਪਹੁੰਚਣਗੇ? ਇਹ ਨਸ਼ੇ ਵੇਚਦੇ ਨੇ, ਗੁਟਕਾ ਸਾਹਿਬ ਦੀ ਸਹੁੰ ਖਾਂਦੇ ਆਂ, ਨਸ਼ੇ ਖਤਮ ਕਰ ਦਾਂਗੇ, ਗਾਰੰਟੀ ਦਿੰਦੇ ਆ। ਝਾੜੂ ਵਾਲਾ ਕਹਿੰਦਾ ਸੀ 10 ਦਿਨ 'ਚ, ਹੁਣ ਦੱਸੋ 7 ਸਾਲ 'ਚ ਨਸ਼ੇ ਖਤਮ ਹੋ ਗਏ ਕਿ 7 ਗੁਣਾ ਵੱਧ ਗਏ ਨੇ? ਬੋਲੋ, ਵਧੇ ਨੇ ਕਿ ਨਹੀਂ? ਭਾਈ ਨਸ਼ੇ ਵੇਚਦੇ ਨੇ। ਤੇ ਆਹ ਵੀ ਦੱਸ ਦੋ।
ਪਹਿਲੇ ਸਾਡੀ ਸਰਕਾਰ ਸੀ, ਤੁਹਾਡੇ ਭੋਖਰੇ ਪਿੰਡ 'ਚ ਕਿਸੇ ਗਲੀ 'ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ? ਨਹੀਂ ਸੁਣਿਆ ਸੀ, ਕਿਉਂਕਿ ਆਹ ਤਕੜੀ ਨਸ਼ੇ ਵੇਚਣ ਵਾਲੇ ਲੋਕਾਂ ਨੂੰ ਫੜਦੀ ਸੀ ਤੇ ਜੇਲ੍ਹਾਂ 'ਚ ਧੱਕਦੀ ਸੀ। ਨਸ਼ੇ ਫੜਦੇ ਸੀ ਤਾਂ ਕਿ ਤੁਹਾਡੇ ਜਵਾਕਾਂ ਤਾਈਂ ਨਾ ਪਹੁੰਚੇ। ਇਹਨਾਂ ਨੇ 7 ਸਾਲ 'ਚ ਗਲੀ ਗਲੀ 'ਚ ਘਰ ਘਰ ਤਾਈਂ ਨਸ਼ਾ ਹੈ ਰੋਲਤਾ ਹੈ। ਨਿੱਕੇ ਨਿੱਕੇ ਬੱਚਿਆਂ ਨੂੰ ਲਾ ਛੱਡਿਆ। ਮਗਰਮੱਛ ਕੀ ਫੜਨਾ ਹੈ, ਮਗਰਮੱਛ ਫੜਾਂਗੇ ਕਹਿੰਦੇ ਸੀ, ਕੋਈ ਮਗਰਮੱਛ ਫੜਿਆ ਨਹੀਂ। ਮਗਰਮੱਛਾਂ ਦੇ ਨਾਲ ਮਹੀਨੇ ਬੰਨ੍ਹ ਛੱਡੇ ਨੇ। ਦਿਓ ਪੈਸੇ, ਜਾਓ ਵੇਚੋ, ਤੁਹਾਨੂੰ ਹੱਥ ਨਹੀਂ ਲਾਊਗਾ। ਅੱਜ ਮਾਵਾਂ ਰੋਂਦੀਆਂ ਨੇ, ਇਹਨਾਂ 7 ਸਾਲਾਂ 'ਚ ਹਜ਼ਾਰਾਂ ਦੀ ਗਿਣਤੀ 'ਚ ਜਵਾਕ ਉਹ ਟੀਕੇ ਲਾ ਲਾ ਮਰ ਗਏ। ਸੁਖਬੀਰ ਜੀ ਨੇ ਐਲਾਨ ਕੀਤਾ ਹੈ, ਜਿਸ ਦਿਨ ਤੁਸੀਂ ਤਕੜੀ ਦੀ ਸਰਕਾਰ ਬਣਾਤੀ, ਇਹਨਾਂ ਨਸ਼ੇ ਵੇਚਣ ਵਾਲਿਆਂ ਵਾਸਤੇ ਫਾਂਸੀ ਦੀ ਸਜ਼ਾ ਹੋਊਗੀ। ਇੱਕ ਇੱਕ ਨੂੰ ਫੜ ਕੇ ਫਾਂਸੀ ਚੜਾਵਾਂਗੇ। ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ ਤੇ ਤਕੜੀ ਲੈ ਕੇ ਆਓ। ਤੇ ਮਾਫ ਕਰਨਾ, ਇਹਨਾਂ ਤੋਂ ਨਾ ਆਸ ਰੱਖੋ। ਜਿਹੜਾ ਮੁੱਖ ਮੰਤਰੀ ਖੁਦ ਖਾਣ ਪੀਣ ਦਾ ਆਦੀ, ਇਹਨੇ ਤੁਹਾਡੇ ਬੱਚੇ ਛਡਾਣੇ ਨੇ ਕਿ ਲਗਾਣੇ ਨੇ? ਗਲਤੀ ਤਾਂ ਖੁਦ ਹੀ ਆਪਾਂ ਕਰਦੇ ਆ ਨਾ। ਸੋ ਗੱਲਾਂ ਤੋਂ ਬਚੋ, ਉਹ ਸੱਚ ਦੀ ਤਕੜੀ 'ਚ ਕੀਤੇ ਹੋਏ ਕੰਮਾਂ ਨੂੰ ਤੋਲੋ ਤੇ ਤੋਲ ਕੇ ਕੰਮਾਂ ਦੇ ਆਧਾਰ 'ਚ ਜਿਸ ਦਿਨ ਵੋਟ ਪਾਉਣ ਲੱਗ ਜਾਓਗੇ ਤਾਂ ਕੰਮ ਹੀ ਕੰਮ ਹੋਣਗੇ। ਗੱਲਾਂ ਦੇ ਆਧਾਰ 'ਚ ਕਰਾਂਗੇ ਤਾਂ ਗੱਲਾਂ ਹੀ ਮਿਲਣਗੀਆਂ। ਸੋ ਆਓ ਤਕੜੇ ਹੋ ਕੇ ਆਪਾਂ ਹੰਭਲਾ ਮਾਰੀਏ। ਆ 13 ਵਿੱਚੋਂ 13, 13, 13 ਕਰ ਦੋ ਤਕੜੀ ਦੇ, ਬਾਕੀ ਕੰਮ ਆਪੇ ਹੀ ਅਸੀਂ ਕਰ ਲਾਂਗੇ। ਸੋ ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਵਾਸਤੇ ਸ਼ੁਕਰਾਨਾ ਕਰਦੀ ਹਾਂ ਤੇ ਬੇਨਤੀ ਕਰਦੀ ਹਾਂ, ਆਪਣੀ ਵੋਟ ਪਾ ਕੇ ਤੜਕੇ 1 ਤਰੀਕ ਨੂੰ ਜਾ ਕੇ, ਤਿੰਨਾਂ ਦੇ ਖਿਲਾਫ ਇਕੱਲੇ ਲੜ ਰਹੇ ਹਾਂ, ਸਾਰੇ ਇਕੱਠੇ ਨੇ, ਇਕੱਲੇ ਤਕੜੀ ਨੂੰ ਹਰਾਉਣ ਵਾਸਤੇ। ਸੋ ਮੇਰੀ ਭੈਣਾਂ ਤੋਂ, ਮੇਰੇ ਵੀਰਾਂ ਤੋਂ ਮੈਂ ਆਸ ਰੱਖਦੀ ਹਾਂ, ਆਪ ਦੀ ਪਾਓ, ਚਾਰ ਹੋਰ ਪਾਓ, ਇਹਨਾਂ ਝੂਠਿਆਂ ਨੂੰ ਦਫਾ ਕਰੋ। ਦਿੱਲੀ ਦੀ ਗੁਲਾਮੀ ਨਹੀਂ ਚੱਲੂਗੀ, ਹੁਣ ਪੰਥ ਦਾ ਰਾਜ ਆਊਗਾ, ਪੰਜਾਬੀਆਂ ਦਾ ਰਾਜ ਆਊਗਾ, ਗਰੀਬਾਂ ਦੀ ਸੁਣਵਾਈ ਹੋਊਗੀ, ਕਿਸਾਨਾਂ ਦੀ ਸੁਣਵਾਈ ਹੋਊਗੀ, ਬੇਰੋਜ਼ਗਾਰਾਂ ਨੂੰ ਰੋਜ਼ਗਾਰ ਦੇ ਵਾਸਤੇ ਸੁਣਵਾਈ ਕੀਤੀ ਜਾਊਗੀ। ਹੁਣ ਖਜ਼ਾਨਾ ਨਹੀਂ ਲੁੱਟਣ ਦੇਵਾਂਗੇ, ਇਕੱਠੇ ਹੋ ਜਾਈਏ। ਬਹੁਤ ਬਹੁਤ ਧੰਨਵਾਦ। ਚੋਣ ਨਿਸ਼ਾਨ ਤਕੜੀ, ਤਕੜੀ ਨਹੀਂ ਯਾਦ ਰੱਖੋਗੇ ਤਾਂ ਕੰਮ ਕਿਵੇਂ ਬਣੂਗਾ?
ਤਕੜੀ।
ਆ ਕਿੱਥੇ ਗਈ ਆ ਤਕੜੀ? ਚੋਣ ਨਿਸ਼ਾਨ ਤਕੜੀ। ਨੌਜਵਾਨ ਵੀਰੋ, ਚਲੋ ਚੁਟਕਲੇ ਸੁਣਨ ਦਾ ਨਸ਼ਾ ਲਾਹੋ ਹੁਣ, ਬੁਖਾਰ ਉਤਾਰੋ ਚੁਟਕਲੇ ਵਾਲਾ। ਚੁਟਕਲੇ ਨਾਲ ਨਾ ਢਿੱਡ ਭਰਦਾ ਹੈ, ਨਾ ਨੌਕਰੀ ਲੱਗਦੀ ਹੈ। ਬਥੇਰੇ ਚੁਟਕਲੇ ਸੁਣ ਲਿੱਤੇ। ਹਾਂ, ਵਿਹਲਾ ਕਰੀਏ ਚੁਟਕਲੇ ਵਾਲੇ ਤਾਂ ਕਿ ਸਾਰਾ ਚੁਟਕਲਾ ਹੀ ਬਣਾਏ। ਚੋਣ ਨਿਸ਼ਾਨ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬੀਬੀਆਂ ਦੇ ਨਾਲ ਵਿੱਚੇ ਬਿਠਾ ਕੇ।